ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਸਮਾਨਾ ਪਟਿਆਲਾ ਰੋਡ ਤੇ ਟਰੈਫਿਕ ਨਿਯਮਾਂ ਦੀਆਂ ਜਿਹੜੀਆਂ ਧੱਜੀਆਂ ਨੇ, ਉਹ ਸਰੇਆਮ ਉਡਾਈਆਂ ਜਾ ਰਹੀਆਂ ਹਨ। ਇਹਦੀ ਇੱਕ ਮਿਸਾਲ ਪਟਿਆਲਾ ਸਮਾਨਾ ਰੋਡ ਤੇ ਇੱਕ ਟਰਾਲੀ ਦੇਖਣ ਨੂੰ ਮਿਲੀ, ਜਿਸ ਦੇ ਨਾ ਤਾਂ ਅੱਗੇ ਨੰਬਰ ਸੀ, ਨਾ ਪਿੱਛੇ ਨੰਬਰ ਸੀ ਅਤੇ ਮਿੱਟੀ ਨਾਲ ਲਪਾ ਲਪ ਭਰੀ ਸੀ। ਉਹਦੇ ਉੱਪਰ ਮਾਸਕ ਵੀ ਨਹੀਂ ਪਾਇਆ ਹੋਇਆ ਸੀਗਾ, ਜਿਸ ਦੇ ਨਾਲ ਰਾਹਗੀਰਾਂ ਦੇ ਅੱਖਾਂ ਵਿੱਚ ਮਿੱਟੀ ਪੈ ਰਹੀ ਸੀ, ਜਿਸ ਦੇ ਨਾਲ ਇੱਕ ਵੱਡਾ ਹਾਦਸਾ ਵੀ ਹੋ ਸਕਦਾ ਸੀ। ਅਤੇ ਡਰਾਈਵਰ ਤੋਂ ਜਦ ਪੁੱਛਿਆ ਗਿਆ ਵੀ ਇਹ ਤੈਨੇ ਨੰਬਰ ਪਲੇਟ ਕਿਉਂ ਨਹੀਂ ਲਗਾਈ, ਤਾਂ ਉਹਦਾ ਜਿਹੜਾ ਐਕਸਕਿਊਜ਼ ਦਿੱਤਾ ਉਸਨੇ, ਤੁਸੀਂ ਸੁਣ ਸਕਦੇ ਹੋ।
ਇਹ ਟਰਾਲੀ ਹੈ, ਇਹਦੀ ਨੰਬਰ ਪਲੇਟ ਨਾ ਤਾਂ ਪਿੱਛੇ ਹੈ ਨਾ ਅੱਗੇ ਹੈ, ਕੀ ਕਾਰਨ ਹੈ ਇਹਦਾ? ਜਿਹੜੇ ਇਹ ਟਰਾਲੀ ਹੈ, ਇਹਦੀ ਨੰਬਰ ਪਲੇਟ ਨਾ ਤਾਂ ਪਿੱਛੇ ਹੈ ਨਾ ਅੱਗੇ ਹੈ, ਕੀ ਕਾਰਨ ਹੈ ਇਹਦਾ?
ਕਾਰਨ ਐਕਸੀਡੈਂਟ ਹੋਇਆ ਜੀ ਸਾਰਿਆਂ ਦਾ ਟਰੈਕਟਰ ਦਾ, ਤਾਂ ਕਰਕੇ ਨੰਬਰ ਪਲੇਟ ਲਵਾਈ।
ਅੱਛਾ, ਫਿਰ ਇਹਦਾ ਮਤਲਬ ਕਿ ਇਹਦਾ ਮਤਲਬ ਕਿ ਬਗੈਰ ਨੰਬਰ ਟਰਾਲੀ ਚਲਾਵਾਂਗੇ ਆਪਾਂ?
ਦੇਖ ਸਕਦੇ ਆ। ਨਹੀਂ ਸਰ, ਲਵਾ ਲੈਂਦੇ ਆ, ਨਾਲ ਹੀ ਲੈ ਲੈਂਦੇ ਆ।